ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਭੁੱਚੋ ਖੁਰਦ, ਬਠਿੰਡੇ ਜ਼ਿਲ੍ਹੇ ਦਾ ਇਹ ਪਿੰਡ, ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੇ ਹਾਈਵੇ ਦੇ ਉੱਤੇ ਆਉਂਦਾ ਹੈ। ਨਾਲ ਹੀ ਭੁੱਚੋ ਮੰਡੀ ਜਾਂ ਭੁੱਚੋ ਕਲਾਂ ਪਿੰਡ ਰਹਿ ਜਾਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਕੋਲ ਵਪਾਰ ਦਾ ਕੰਮ ਹੈ ਤੇ ਇੱਥੇ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਆ। ਮੇਰੀ ਦੂਜੀ ਵੀਡੀਓ ਹੈ ਜਿਹੜੀ ਮੈਂ ਅੱਜ ਸ਼ੂਟ ਕਰ ਰਿਹਾ ਤੇ ਇਸ ਵੀਡੀਓ 'ਚ ਤੁਹਾਨੂੰ ਮੈਂ ਪੰਜ ਨਗ ਦਿਖਾਉਣੇ ਆ, ਜਿਹਦੇ 'ਚ ਦੋ ਗਾਵਾਂ ਜਿਹੜੀਆਂ ਦੁੱਧ ਵਾਲੇ ਪੱਖ ਤੋਂ ਛੇਤੀ ਦੁੱਧ ਤੇ ਆਉਣ ਵਾਲੀਆਂ, ਜਿਹਦੇ 'ਚ ਇਹ ਗਾਂ ਬਹੁਤ ਵੱਡੇ ਕੱਦ ਕਾਠ ਦੀ ਹੈ, ਗਰਮੀ ਦੀ ਰੁੱਤ ਵਾਲੀ ਗਾਂ। ਇਹ ਤੋਂ ਬਿਨਾਂ ਇੱਕ ਹੋਰ ਵੈੜ ਜਿਹੜੀ ਇਹਦੇ ਨਾਲ ਖੜੀ, ਇਹ ਵੀ ਗੱਭਣ, ਇੱਕ ਹੀਫਰ ਹੈ ਦੱਸੋ, ਇਹ ਵੀ ਗੱਭਣ, ਤੇ ਦੋ ਵੱਛੀਆਂ ਜਿਹੜੀਆਂ ਹਜੇ ਹੈ ਛੋਟੀ ਉਮਰ 'ਚ ਹੀ, ਪਰ ਇਹ ਹਜੇ ਨਾਨ ਪ੍ਰੈਗਨੈਂਟ ਹੈ। ਇਹਨਾਂ ਦੀ ਵੀ ਆਪਾਂ ਡਿਟੇਲ ਪੁੱਛਾਂਗੇ। ਸੋ ਲਾਸਟ ਤੱਕ ਵੀਡੀਓ ਦੇਖ ਲਿਓ, ਜਿਹੜਾ ਪਸ਼ੂ ਜੱਚ ਗਿਆ ਉਹਦੀ ਤਸੱਲੀ ਕਰ ਸਕਦੇ ਹੋ ਤੇ ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਸ਼ੁਰੂਆਤ ਵੱਡੀ ਵੈੜ ਤੋਂ ਹੀ ਕਰਾਂਗੇ, ਉਦੋਂ ਬਾਅਦ 'ਚ ਤੁਹਾਨੂੰ ਬੱਚੇ ਦਿਖਾ ਦਾਂਗੇ, ਜਾਂ ਸ਼ੁਰੂਆਤ ਆਪਾਂ ਇਧਰੋਂ ਬੱਚਿਆਂ ਵਾਲੇ ਪਾਸੋਂ ਕਰਦੇ ਹਾਂ ਦੋਸਤੋ ਤੇ ਲਾਸਟ ਤੇ ਵੱਡੀ ਵੈੜ ਦਿਖਾਵਾਂਗੇ। ਮਿਲਦੇ ਹਾਂ ਬਾਈ ਨੂੰ। ਹਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਅੱਜ ਆਪਾਂ ਪੰਜ ਨਗ ਦਿਖਾ ਰਹੇ ਹਾਂ।
ਹਾਂਜੀ।
ਵੈਸੇ ਰੂਟੀਨ ਚ ਆਈ ਜਾਂਦੇ ਆ ਪਸ਼ੂ ਇੱਥੇ?
ਹਾਂਜੀ, ਆਈ ਜਾਂਦੇ, ਵਿਕੀ ਜਾਂਦੇ ਜੀ ਟੀਮ।
ਠੀਕ ਹੈ। ਅੱਛਾ ਬਾਈ, ਇਹ ਵੱਛੀ ਕਿੰਨੀ ਕੁ ਉਮਰ ਹੋਊਗੀ ਤੇ ਕੀ ਰੇਟ ਰਹੂਗਾ?
ਇਹ 6-7 ਮਹੀਨਿਆਂ ਦੀ ਉਮਰ ਹੈ ਜੀ ਇਹਦੀ।
ਠੀਕ ਹੈ, ਕਿੰਨੇ ਦੀ ਦੇ ਦਿਆਂਗੇ ਬਾਈ?
ਇਹਦਾ ਰੇਟ 12,000 ਰੁਪਈਆ ਜੀ।
ਖੋਲ ਲੈਣ, ਤੋਰ ਦਈਏ। ਸੋ 12,000 ਚ ਇੱਕ ਵੱਛੀ ਮਿਲੂਗੀ ਤੁਹਾਨੂੰ, ਚਾਰ ਹੀ ਥਣ ਹੈ, 6-7 ਮਹੀਨੇ ਉਮਰ ਹੈ। ਛੋਟੀ ਉਮਰ ਦੀ ਵੱਛੀ ਸਾਂਭ ਲਓਗੇ ਤਾਂ ਫਾਇਦਾ ਹੀ ਹੋਣਾ ਹੈ, ਕਾਰਨ ਗਰੋਵਰ ਸਟੇਜ ਤੇ ਹੈ। ਦਸੰਬਰ ਜਨਵਰੀ ਤੱਕ ਜਾਂਦਿਆਂ ਗੱਭਣ ਕਰਾ ਲਓ ਜੇ ਤੇ ਅਗਲੇ ਸਾਲ ਦੇ ਵਿੱਚ ਹੀ ਰਕਮ ਵਧਾ ਜੂਗੀ ਕਰਮ ਵਾਲੀ। 12,000 ਡਿਮਾਂਡ ਹੈ ਦੱਸੋ, ਢਾਂਚਾ ਤੁਹਾਡੇ ਸਾਹਮਣੇ ਹੈ।
ਪਤਲੀ ਚਮੜੀ ਦੀ ਹੈ ਜੀ ਬਿਲਕੁਲ ਹੀ।
ਸਹੀ। ਸੋ ਦੱਸੋ ਪਤਲੀ ਚਮੜੀ ਦੀ, ਬਾਕੀ ਇਹ ਜਦੋਂ ਇਹਨੂੰ ਫੀਡ ਪੈਣ ਲੱਗੀ ਤੇ ਇਹਦਾ ਸਟਰਕਚਰ ਬਹੁਤ ਸੋਹਣਾ ਨਿਖਰੂ, ਕਿਉਂਕਿ ਉੱਤੋਂ ਬਿਲਕੁਲ ਸਟਰੇਟ ਹੈ, ਸਿੱਧੀ ਵੱਛੀ।
ਇਹਦੀ ਮਾਂ ਦਾ ਰਿਕਾਰਡ ਚੰਗਾ ਦੱਸਿਆ ਉਹਨਾਂ ਨੇ, 27-28 ਲੀਟਰ ਦੁੱਧ ਦੱਸਿਆ ਜੀ ਮਾਂ ਦਾ।
ਠੀਕ ਹੈ। ਸੋ ਇੱਕ ਅਲੱਗ ਗੱਲ ਹੈ ਦੋਸਤੋ, ਤੁਸੀਂ ਇਸ ਵੱਛੀ ਨੂੰ ਹੁਣ ਦੇਖੋਗੇ, ਜਿਹਨੂੰ ਪਸੰਦ ਆਵੇ ਤਾਂ ਤੁਸੀਂ ਇਹਦਾ ਸਟਰਕਚਰ ਉੱਤੋਂ ਦੇਖ ਲਓ, ਸਟਰੇਟ ਬਿਲਕੁਲ ਦਿਸਦੀ ਹੈ। ਸੋ 12,000 ਇਹਦਾ ਰੇਟ ਹੈ। ਇੱਕ ਵੱਛੀ ਹੋਰ ਹੈ ਇਦੋਂ ਅੱਗੇ। ਹਰਦੀਪ ਭਾਈ, ਇਹ ਜਿਹੜੀ ਨਾਲ ਇਹਦੇ ਵੈੜ ਖੜੀ ਹੈ, ਦੰਦੋਂ ਕਿਵੇਂ ਹੈ?
ਇਹ ਕੱਚੀ ਖੀਰੀ ਹੈ ਦੰਦੋ ਜੀ।
ਦੰਦ ਆਪਾਂ ਦਿਖਾ ਦਿਆਂਗੇ।
ਹਾਂਜੀ, ਦਿਖਾ ਦੇ।
ਰੇਟ ਕੀ ਰਹੂਗਾ?
ਇਹਦਾ ਰੇਟ ਜੀ 32,000 ਰੁਪਈਆ ਜੀ।
ਠੀਕ ਹੈ, ਖੋਲ ਲਈ ਮਾੜਾ ਜਿਹਾ। ਆਪਾਂ ਦੰਦ ਪਹਿਲਾਂ ਦਿਖਾਉਣੇ ਆ ਤੇ ਇੱਥੇ।
ਹਾਂਜੀ, ਦਿਖਾਈ ਦਿੰਦੇ।
ਸੋ ਦੋਸਤੋ ਦੰਦ ਦੇਖ ਕੇ ਫਿਰ ਇਹਨੂੰ ਆਪਾਂ ਤੋਰਾਂਗੇ। ਖੀਰੀ ਵੱਛੀ ਦੱਸੋ, ਕਨਫਰਮ ਹੈ? ਠੀਕ ਹੈ ਭਾਈ, 32,000 ਰੇਟ ਹੈ।
ਕੱਚੀ ਖੀਰੀ,
ਵੈਸੇ ਤਾਂ ਖੀਰੀ ਹੈ ਪਰ ਹਾਈਟ ਲੈਂਥ ਫੁੱਲ ਹੈ, ਬਾਡੀ weight ਦਾ ਪੂਰਾ ਇਹਨੇ ਗੇਨ ਕੀਤਾ ਹੋਇਆ। ਜੇ ਕੋਈ ਵੀਰ ਚੈੱਕ ਕਰਾਉਣ ਦੀ ਲੋੜ ਸਮਝਦਾ ਤਾਂ ਭਾਵੇਂ ਅੰਦਰੋਂ ਕਰਵਾ ਲਿਓ ਚੈੱਕ, ਕਿਉਂਕਿ ਹਾਈਟ ਲੈਂਥ ਫੁੱਲ ਹੈ, ਪਰ ਹੈ ਦੰਦੋਂ ਖੀਰੀ ਵੱਛੀ। ਉਹ ਦੰਦ ਤੁਹਾਨੂੰ ਵੀਡੀਓ 'ਚ ਦਿਖਾਤੇ ਹੈ। ਲਿਆ ਬਾਈ। ਸੋ ਇਹਦਾ ਰੇਟ 32,000 ਰੁਪਏ ਬਾਈ ਨੇ ਡਿਮਾਂਡ ਰੱਖੀ ਹੈ।
ਹਾਈਟ ਹੂਟ ਲੰਮੀ ਲੰਮੀ ਬਹੁਤ ਆ ਜੀ।
ਸਹੀ। ਸੋ ਦੋਸਤੋ ਉੱਚੇ ਲੰਬੇ ਕੱਦ ਦੀ ਹੈ, ਉਹ ਤਾਂ ਦਿਸਦੀ ਹੈ ਖੈਰ ਵੀਡੀਓ ਦੇ ਵਿੱਚ ਵੀ।
ਚੰਗੀ ਸਾਂਭ ਕੇ ਗੱਭਣ ਕਰਾ ਸਕਦੇ ਹੋ। ਬਾਕੀ ਜੇ ਤੁਹਾਨੂੰ ਅੰਦਰੂਨੀ ਇਹਦੇ ਅੰਗਾਂ ਦੀ ਜਾਂਚ ਪਰਖ ਕਰਾਉਣ ਦੀ ਲੋੜ ਲੱਗਦੀ ਹੈ ਤਾਂ ਬੇਸ਼ੱਕ ਆਪਦਾ ਡਾਕਟਰ ਵੀਰ ਵੀ ਨਾਲ ਲਿਆਓ, ਆਪਸ਼ਨ ਤੁਹਾਡੇ ਕੋਲ ਹੈ।
ਠੰਡੀ ਸੀਲ ਹੈ ਜੀ, ਵਧੀਆ।
ਠੀਕ ਹੈ, ਸੋ ਓਕੇ, ਥਣ ਚਾਰ ਹੀ ਹੈ।
ਚਾਰ ਹੀ ਥਣ ਜੀ ਨਲੇ।
ਇਹਦੇ ਨਾਲ ਇੱਕ ਗੱਭਣ ਵੱਛੀ ਖੜੀ ਹੈ ਵਾਈਟ ਤੇ ਬਲੈਕ ਰੰਗ ਦੇ ਵਿੱਚ। ਕਿੰਨੇ ਚਿਰ ਦੀ ਗੱਭਣ ਹੈ ਬਾਈ?
ਇਹ 6 ਮਹੀਨੇ ਤੋਂ ਉੱਪਰ ਹੈ ਜੀ, ਡਾਕਟਰ ਤੋਂ ਚੈੱਕ ਕਰਾਈ ਸੀ ਆਪਾਂ ਜੀ, 6 ਮਹੀਨੇ ਤੋਂ ਉੱਪਰ ਦੱਸਿਆ ਜੀ।
ਠੀਕ ਹੈ, ਦੰਦੋਂ ਬਾਈ ਕਿਵੇਂ?
ਦੰਦੋਂ ਦੋ ਦੰਦ ਹੈ ਜੀ।
ਕੀ ਰੇਟ ਰਹੂਗਾ ਇਹਦਾ?
ਇਹਦਾ ਮੁੱਲ 60,000 ਰੁਪਏ ਜੀ।
ਖੋਲ ਲੈ। ਸੋ ਰੇਟ 60,000 ਹੈ, ਦੋ ਦੰਦ ਹੈ, 6 ਮਹੀਨਿਆਂ ਤੋਂ ਉੱਤੇ ਗੱਭਣ ਹੈ। ਗੱਭਣ ਬਾਰੇ ਤਾਂ ਹਮੇਸ਼ਾ ਹੀ ਇਹ ਗੱਲ ਕੀਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ, ਹੁਣ ਤਾਂ ਇੱਥੋਂ ਤੱਕ ਵੀ ਇਹ ਲੱਗਦਾ ਵੀ ਜੇ ਪਸ਼ੂ ਦੇ 10 ਦਿਨ ਰਹਿੰਦੇ ਆ, 12 ਦਿਨ ਰਹਿੰਦੇ ਆ, ਤਾਂ ਉਹ ਵੀ ਭਾਵੇਂ ਚੈੱਕ ਪਾਸ ਕਰਵਾ ਲਿਆ ਕਰੋ ਤਾਂ ਕਿ ਬਾਅਦ ਚ ਆਪਸ ਵਿੱਚ ਕੋਈ ਉਲਾਂਭਾ ਜਾਂ ਫਰਕ ਨਾ ਪਵੇ। ਸੋ ਦੋ ਦੰਦ ਹੈ, ਦੰਦ ਤੁਹਾਨੂੰ ਵੀਡੀਓ 'ਚ ਦਿਖਾ ਦਿਆਂਗੇ, ਹਵਾਨਾ ਬਣਾਉਂਦੀ ਹੁੰਦੀ ਹੈ।
ਝੋਲੀ ਝਾਲੀ ਬਹੁਤ ਸੋਹਣੀ ਹੈ, ਦੇਖੋ ਜੀ।
60,000 ਇਹਦੀ ਡਿਮਾਂਡ ਦੋਸਤੋ ਬਾਈ ਨੇ ਕੀਤੀ ਹੈ। 6 ਮਹੀਨਿਆਂ ਤੋਂ ਉੱਤੇ ਇਹ ਗੱਭਣ ਹੋ ਗਈ ਹੈ। ਉਹ ਵੀਰ ਵੱਲੋਂ ਚੈੱਕ ਪਾਸ ਹੈ, ਜਿਹਨੇ ਲਿਜਾਣਾ ਹੈ, ਪਸ਼ੂ ਖਰੀਦਣਾ ਹੈ, ਉਹ ਕਰਵਾ ਸਕਦਾ ਹੈ।
ਥੋੜਾ ਜਿਹਾ ਡਰ
ਜਦੋਂ ਬੰਨਤੀ ਤਾਂ ਫਿਰ ਤੁਹਾਨੂੰ ਦੰਦ ਵੀ ਇਹਦੇ ਜ਼ਰੂਰ, ਦੰਦ ਇਹਦੇ ਹਰਦੀਪ ਬਾਈ ਦਿਖਾ ਦਿਓ।
ਦਿਖਾ ਦਿੰਦੇ।
ਸੋ ਥਣ ਇਹਦੇ ਵੀ ਚਾਰ ਹੀ ਹੈ ਦੋਸਤੋ, ਲੇਵਟੀ ਇਹ ਬਣਾਉਂਦੀ ਆਉਂਦੀ ਹੈ। ਇਹਦਾ ਰੇਟ 60,000 ਰੁਪਏ ਹੈ। ਸੋ ਦੋ ਦੰਦ ਕਨਫਰਮ ਹੈ। ਠੀਕ ਹੈ ਬਾਈ, ਓਕੇ। ਜਿਹੜੀ ਇਹਦੇ ਨਾਲ ਗਾਂ ਖੜੀ ਬਾਈ, ਕਿੰਨਵਾਂ ਸੂਆ ਸੂਗੀ, ਕਿੰਨਾ ਟਾਈਮ ਲਊਗੀ,
ਇਹ ਦੂਜਾ ਸੂਆ ਜੀ। ਇਹ ਹਫ਼ਤਾ ਕੁ ਲੈ ਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਮੁੱਲ 82,000 ਰੁਪਏ ਜੀ।
ਖੋਲੀ ਨੂੰ। ਸੋ ਦੋਸਤੋ ਦੂਜਾ ਸੂਆ ਇੱਕ ਹਫਤਾ ਲੈਂਦੀ ਹੈ, ਥੋੜੀ ਭਲੂਣ ਇੱਕ ਪਾਸੇ ਵੱਧ ਦਿਸਦੀ ਹੈ।
ਮਾਲਕਾਂ ਨੇ ਦੱਸਿਆ ਜੀ ਪਹਿਲੇ ਸੂਏ 22 ਲੀਟਰ ਦੁੱਧ ਚੋਇਆ ਜੀ ਉਹਨਾਂ ਨੇ।
ਠੀਕ ਹੈ, ਸੋ ਥਣ ਇਹਦੇ ਹੱਥੀਂ ਚਵਾਈ ਵਾਲੇ, ਢਾਂਚਾ ਤੁਹਾਡੇ ਸਾਹਮਣੇ। 82,000 ਡਿਮਾਂਡ ਹੈ,
ਇਹ ਬੇਲ ਬੂਲ ਬਹੁਤ ਲੰਮੀ ਹੈ ਜੀ, ਬੇਲ ਬਹੁਤ ਜ਼ਿਆਦਾ
ਲੰਬਾਈ ਚੰਗੀ ਦਿਸਦੀ ਹੈ ਦੋਸਤੋ। ਇਹ ਗਾਂ ਛੇਤੀ ਦੁੱਧ ਤੇ ਆਉਣ ਵਾਲੀ ਹੈ, ਦਿਨ ਹਜੇ ਲੈਂਦੀ ਹੈ, ਹਫਤਾ ਹਜੇ ਲਊਗੀ ਸੂਣ ਦੇ ਵਿੱਚ। ਥਣ ਹੱਥੀਂ ਚਵਾਈ ਵਾਲੇ ਹੈ।
ਤਿਆਰ ਤੁਰ ਬਹੁਤ ਹੋ ਗਈ।
ਠੀਕ ਹੈ, ਸੋ ਚੰਗੀ ਬਾਈ ਕਹਿੰਦਾ ਤਿਆਰ ਹੋ ਜਾਣੀ ਹੈ ਵੈੜ ਇਹ। ਇਹ ਤੋਂ ਅੱਗੇ ਇੱਕ ਵੱਡੀ ਗਾਂ ਜਿਹੜੀ ਵਿਕਾਊ ਹੈ। ਥਣ ਦੇਖਿਓ ਦੋਸਤੋ, ਹਵਾਨਾ ਪੂਰੀ ਸਪੇਸ ਪਈ ਹੈ। ਕਿੰਨਵਾਂ ਸੂਆ ਹਰਦੀਪ ਬਾਈ,
ਇਹ ਦੂਜਾ ਸੂਆ ਜੀ।
ਕਿੰਨਾ ਟਾਈਮ ਲੈਂਦੀ ਹੈ,
ਇਹ ਲੈ ਜੀ 8 ਤੋਂ 10 ਦਿਨ ਜੀ, ਮਾਲਕਾਂ ਦੇ ਦੱਸਣ ਮੁਤਾਬਕ ਜੀ।
ਇਹਦਾ ਰੇਟ ਕੀ ਰਹਿਣਾ? ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ 1.5 ਹੈ ਜੀ।
ਖੋਲ ਲੈ। ਸੋ 1,05,000 ਰੇਟ, ਹਜੇ ਹਫਤਾ ਇਹ ਵੀ ਲਊਗੀ ਸੂਣ ਦੇ ਵਿੱਚ। ਬਹੁਤ ਵੱਡੀ ਵੈੜ ਹੈ ਦੱਸੋ ਇਹ।
ਪਹਿਲੇ ਸੂਏ 26 ਲੀਟਰ ਦੁੱਧ ਦੱਸਿਆ ਜੀ ਮਾਲਕਾਂ ਨੇ, 26 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ, ਸੋ ਰੰਗ ਬਲੈਕ ਦੇ ਵਿੱਚ ਹੈ, ਥਣ ਹੱਥੀਂ ਚੁਆਈ ਵਾਲਾ, ਕਾਫੀ ਉੱਚੀ ਲੰਬੀ ਵੈੜ ਏ, ਪੂਰਾ ਹਾਈ ਕੱਦ ਕਾਠ ਵਾਲਾ ਇਹਦਾ ਢਾਂਚਾ ਹੈ। ਸਾਈਡ ਤੋਂ ਦੇਖਿਓ ਹਵਾਨਾ ਬਹੁਤ ਸੋਹਣਾ ਦਿਸਦਾ ਹੈ, ਪਿਛਾਂਹ ਦੀ ਵੀ ਹਵਾਨਾ ਚੰਗਾ ਦਿਸਦਾ। ਇਹਨੂੰ ਗੇਟ ਵੱਲ ਨੂੰ ਲੈ ਜੀ ਬਾਈ।
ਇਹ ਪਿਕਅਪ ਚ ਆਈ ਸੀ ਇਹ।
ਠੀਕ ਹੈ, ਵੱਡੀ ਵੈੜ ਹੈ ਦੱਸੋ, ਇਹਦੇ 'ਚ ਕੋਈ ਸ਼ੱਕ ਨਹੀਂ। ਬਾਕੀ ਇਹ ਵੀ ਹੈ ਵੀ ਇਦਾਂ ਦੀਆਂ ਗਾਵਾਂ ਗਰਮੀ ਘੱਟ ਮਨਾਉਂਦੀਆਂ, ਦੁੱਧ ਇਹਨੇ ਪੂਰਾ ਦੇਈ ਜਾਣਾ ਹੈ ਕਿਉਂਕਿ ਢਾਂਚੇ ਨੇ ਦੁੱਧ ਦੇਣਾ ਹੈ। ਥਣ ਚੰਗਾ ਲੱਗਾ, ਹਵਾਨਾ ਚੰਗਾ, ਆਕਾਰ ਹਵਾਨੇ ਦਾ ਪੂਰਾ ਤਕੜਾ ਤਿਆਰ ਕਰੂਗੀ।
ਬਾਕੀ ਮੂੰਹ ਮਾ ਬਹੁਤ ਸੋਹਣਾ ਜੀ ਬੈਠਦਾ ਜੀ। ਫੇਸ ਕੁਆਲਿਟੀ ਕੰਨ ਕੁੰਨ ਬਹੁਤ ਸੋਹਣੀ।
ਸੋ ਇਹ ਦੋਸਤੋ ਵੈੜ ਦੇਖੋ, ਲੈ ਚੱਲ ਬਈ। 1,05,000 ਦੋਸਤੋ ਡਿਮਾਂਡ ਹੈ। ਜਦੋਂ ਪੂਰੀ ਠੋਕਰਾਂ ਤੇ ਹੋਊਗੀ ਉਦੋਂ ਲੁੱਕ ਇਹਦੀ ਕੁਛ ਹੋਰ ਹੀ ਦਿਸੂਗੀ।
ਪਾਪਾ ਵੀ ਇਹ ਕੱਚੀ ਹੈ ਜੀ, ਉਹਦਾ ਕਰਕੇ ਮੁੱਲ ਉਸ ਹਿਸਾਬ ਨਾਲ ਕੀਤਾ ਜੀ, ਜਦ 10 ਦਿਨ ਬੰਦਾ ਸਾਂਭ ਲੂਗਾ ਜੀ।
ਠੀਕ, ਸਹੀ। ਸੋ ਪਿੱਛੋਂ ਹਵਾਨਾ ਤੁਸੀਂ ਫੇਰ ਦੇਖ ਲਓਗੇ ਜਦੋਂ ਇਹ ਸਾਈਡ ਨੂੰ।
ਠੰਡੀ ਸੀਲ ਹੈ ਜੀ, ਮਰਜ਼ੀ ਹੱਥ।
ਠੀਕ ਹੈ, ਓਕੇ। ਸੋ ਸੀਲ ਸ਼ਰੀਫ ਫੁੱਲ ਆ ਦੋਸਤੋ। ਇਹ ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀਗੇ ਪੰਜ, ਪੰਜੇ ਦਿਖਾਤੇ ਹੈ। ਜਿਹੜੀ ਵੈੜ ਇਧਰੋਂ ਤੋਰੀ ਸੀ ਦੋਸਤੋ ਦੁੱਧ ਵਾਲੇ ਪੱਖ ਤੋਂ, ਇਹਦਾ ਹੱਥੀਂ ਚੁਆਈ ਵਾਲਾ ਥਣ ਹੈ, ਥੋੜੀ ਜਿਹੀ ਭਲੂਣ ਇੱਕ ਪਾਸੇ ਦਿਸਦੀ ਹੈ, ਥਣ ਇੱਕੋ ਜਿਹੀ ਹੈ।
ਉਹ ਫਿਰ ਇਧਰਲੀ ਸਾਈਡ ਹੋ ਜਾਂਦੀ, ਇਧਰਲੀ ਸਾਈਡ ਹੋ ਜਾਂਦੀ।
ਠੀਕ ਹੈ। ਸੋ ਇਹ ਜਿਹੜੀਆਂ ਉਹ ਦੋ ਵੱਡੀਆਂ ਗਾਵਾਂ ਜਿਨ੍ਹਾਂ ਨੇ ਹਫਤੇ 10 ਦਿਨਾਂ ਦੇ ਵਿੱਚ ਦੀ ਦੁੱਧ ਤੇ ਆ ਜਾਣਾ, ਇਹਦਾ ਵੀ ਥਣ ਦਾ ਸਾਈਜ਼ ਅਗਲਾ ਪਿਛਲਾ ਤੁਸੀਂ ਦੇਖੋਗੇ ਤੁਹਾਨੂੰ ਇੱਕੋ ਜਿਹਾ ਨਜ਼ਰ ਆਊ। ਵੱਡੇ ਵਜ਼ਨ ਦੀ, ਵੱਡੇ ਕੱਦ ਕਾਠ ਦੀ ਵੈੜ, ਚੰਗਾ ਦੁੱਧ ਆਸ ਇਹੀ ਹੈ ਦੇਊਗੀ। ਇਹਦੇ ਨਾਲ ਇੱਕ ਇਹ ਗਾਂ 82,000 ਡਿਮਾਂਡ, ਇੱਕ ਵੈੜ 3 ਮਹੀਨੇ ਰਹਿੰਦੇ ਆ, ਚੈੱਕ ਪਾਸ ਇੱਥੋਂ ਕਰਵਾ ਲਿਓ, ਕਨਫਰਮ ਦੋ ਦੰਦ ਹੈ, ਚੰਗੀ ਸਾਂਭ ਲਓਗੇ ਤਾਂ 2 ਰੁਪਏ ਜੋੜੂਗੀ।
ਦੁੱਗਣੀ ਕੀਮਤ ਹੋ ਜਾਣੀ ਹੈ ਜੀ, ਸਾਂਭੂਗਾ ਜੀ ਬੰਦਾ। ਹੁਣ ਮੰਨ ਲਓ 6 ਤੋਂ ਉੱਪਰ ਹੈ ਜੀ, ਹੁਣ 2.5 2.75 ਮਹੀਨੇ ਸਾਂਭੂਗਾ ਤਾਂ ਦੁੱਗਣੀ ਕੀਮਤ ਕਰ ਜਾਣੀ ਹੈ ਵੱਛੀ ਨੇ ਜੀ।
ਸਹੀ ਸਹੀ ਹੈ। ਸੋ ਰਕਮ ਵਧਾ ਜੂਗੀ ਕਰਮ ਵਾਲੀ। ਇਹਦੇ ਨਾਲ ਇੱਕ ਵੈੜ ਖੜੀ ਹੈ, ਗੱਭਣ ਹੋਣ ਵਾਲੀ ਹੈ, ਹੈ ਦੰਦੋਂ ਖੀਰੀ, ਹਜੇ ਦੰਦ ਕੋਈ ਵੀ ਤੋੜਿਆ ਨਹੀਂ ਗਿਆ, ਵਿਰਲ ਜ਼ਰੂਰ ਹੈ ਦੰਦਾਂ 'ਚ ਪਰ ਹਜੇ ਖੜੇ ਸਾਰੇ ਖੀਰੇ ਦੰਦ ਹੈ ਇਹਦੇ, ਥੱਲੋਂ ਚਾਰ ਹੀ ਥਣ ਹੈ ਤੇ ਇੱਕ ਛੋਟੀ ਉਮਰ ਦੀ ਵੱਛੀ ਹੈ। 12,000 ਰੇਟ ਹੈ, ਬਾਕੀ ਕੁਛ ਮਾਨਤਾਨ ਬਾਈ ਸਾਰੇ ਪਸ਼ੂਆਂ 'ਚੋਂ ਥੋੜਾ ਥੋੜਾ ਕਰੂਗਾ ਜ਼ਰੂਰ। ਤੁਸੀਂ ਗੱਲਬਾਤ ਕਰ ਲਿਓ ਜੇ ਵੀ ਕਿੰਨਾ ਕੁ ਫਰਕ ਦੇ ਨਾਲ ਤੁਹਾਡੇ ਸੌਦੇ ਹੋ ਜਾਂਦੇ। ਧੰਨਵਾਦ।